ਤੇ Aam Aadmi Party ਦੀ ਸਰਕਾਰ ਦੇ ਵੱਲੋਂ ਪਿੰਡਾਂ ਦੇ ਛੱਪੜਾਂ ਦੇ ਨਵੀਨੀਕਰਨ ਨੂੰ ਲੈ ਕੇ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ। ਇਸੇ ਦੇ ਤਹਿਤ Nabha ਬਲਾਕ ਦੇ ਪਿੰਡ ਕਨਸੂਹਾ ਖੁਰਦ ਦੇ ਵਿੱਚ ਪਿਛਲੇ 35 ਸਾਲਾਂ ਬਾਅਦ ਪਿੰਡ ਦੀ ਸਾਰ ਲਈ ਗਈ ਹੈ। ਦੱਸਦੇ ਕਿ ਕਿਉਂਕਿ ਪਿੰਡ ਜਿਹੜਾ ਹੈ ਕਿਉਂਕਿ ਪਿੰਡ ਦੇ ਛੱਪੜ ਦਾ ਪਾਣੀ ਓਵਰਫਲੋ ਹੋ ਕੇ ਸਕੂਲ ਅਤੇ ਪਿੰਡ ਦੇ ਵਿੱਚ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਸੀ ਅਤੇ ਹੁਣ ਹਾਲਾਤ ਇਹ ਬਣ ਗਏ ਸਨ ਕਿ ਪਿੰਡ ਦੇ ਛੱਪੜ ਦਾ ਪਾਣੀ ਸਕੂਲ ਦੇ ਵਿੱਚ ਖੜ ਜਾਂਦਾ ਸੀ ਅਤੇ ਮੱਛੀਆਂ ਵੀ ਨਾਲ ਹੀ ਤੈਰਦੀਆਂ ਨਜ਼ਰ ਆਉਂਦੀਆਂ ਸਨ। Nabha ਵਿਧਾਇਕ devmaan ਦੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ 3 ਲੱਖ ਰੁਪਏ ਦੀ ਗ੍ਰਾਂਟ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਛੱਪੜ ਨਵੀਨੀਕਰਨ ਸ਼ੁਰੂ ਕਰ ਦਿੱਤਾ ਗਿਆ ਹੈ। ਵਿਧਾਇਕ devmaan ਨੇ ਕਿਹਾ ਕਿ ਪਿਛਲੀਆਂ ਸਰਕਾਰ ਨੇ ਪਿੰਡ ਦੇ ਵਿਕਾਸ ਦੇ ਲਈ ਕੁਝ ਨਹੀਂ ਕੀਤਾ, ਪਰ ਆਪ ਪਾਰਟੀ ਸਰਕਾਰ Nabha ਹਲਕੇ ਦੇ 40 ਪਿੰਡਾਂ ਦੇ ਛੱਪੜਾਂ ਅਤੇ ਪਿੰਡਾਂ ਦਾ ਨਵੀਨੀਕਰਨ ਕਰ ਰਹੀ ਹੈ।
ਦੀ ਔਰ ਟੋਬੇ ਦੀ ਪਟਾਈ ਜਿਹੜੀ ਆ ਪਿਛਲੇ ਕਈ ਸਾਲਾਂ ਤੋਂ, ਐ ਸਮਝ ਲਓ 25-30 ਸਾਲਾਂ ਤੋਂ ਪਟਾਈ ਜਿਹੜੀ ਨਹੀਂ ਸੀ ਹੋਈ ਤੇ ਇਹ 1999 ਤੋਂ ਸਫਾਈ ਜਿਹੜੀ ਇਹਦੀ ਨਹੀਂ ਸੀ ਹੋਈ। ਤੇ ਹੁਣ ਸਾਡੀ ਸਾਰੀ ਟੀਮ, ਮੇਰਾ ਛੋਟਾ ਵੀਰ ਸੱਤੀ, ਸਾਡੇ ਸਾਰੀ ਨੌਜਵਾਨ ਸਾਥੀ ਜਿਹੜੇ ਆ, ਬਜ਼ੁਰਗ, ਬੱਚੇ, ਭੈਣਾਂ, ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇਹ ਛੱਪੜ ਦਾ ਜਿਹੜਾ ਨਵੀਨੀਕਰਨ ਕੀਤਾ ਜੀ। ਹਜੇ ਤਾਂ ਇਹਦੀ ਪਟਾਈ ਹੋਈ ਹੈ ਤੇ ਇਹਨੂੰ ਹੁਣ ਚਾਰੇ ਪਾਸੇ ਲੋਕ ਟੈਲੇ ਦੇ ਬੂਟੇ ਲਾਵਾਂਗੇ ਔਰ ਇਹਦੀ ਸਹਿਯੋਗ ਦੇ ਵਿੱਚ ਮੈਂ ਆਪਣੀ ਤਨਖਾਹ ਦੇ ਵਿੱਚ 3 ਲੱਖ ਰੁਪਈਆ ਜਿਹੜਾ ਦਿੱਤਾ ਜੀ ਤੇ ਬਾਕੀ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਕੰਮ ਚੱਲ ਰਿਹਾ। ਬਾਕੀ ਜੋ ਵੀ ਗ੍ਰਾਂਟ ਹੁਣ ਆਊਗੀ ਪਿੰਡ ਦੇ ਹੋਰ ਸੁੰਦਰੀਕਰਨ ਵਾਸਤੇ, ਉਹ ਗ੍ਰਾਂਟ ਵੀ ਜਿਹੜੀ ਆ ਪਿੰਡ ਨੂੰ ਦਿੱਤੀ ਜਾਏਗੀ। ਪਹਿਲਾਂ ਲਈ ਗੱਲ ਇਹ ਹੈ ਜੀ, ਪੰਜਾਬ ਦੀ ਇਹ ਤਰਾਸਦੀ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ ਕਿ ਜਿਹੜੇ ਵੀ ਲੀਡਰ ਆਏ ਨਾ ਜੀ, ਲੀਡਰਾਂ ਨੇ ਹਮੇਸ਼ਾ ਹੀ ਆਪਣੇ ਬਾਰੇ ਸੋਚਿਆ, ਕਦੇ ਪੰਜਾਬ ਦੇ ਬਾਰੇ ਨਹੀਂ ਸੋਚਿਆ। ਪੰਜਾਬ ਕੀ ਚਾਹੁੰਦਾ ਜੀ? ਪੰਜਾਬ ਚਾਹੁੰਦਾ ਕਿ ਜਿਹੜਾ ਸਾਡਾ ਪੁਰਾਣਾ ਕਲਚਰ ਸੀ, ਜਿਹੜੀ ਸਾਡਾ ਸੱਭਿਆਚਾਰ ਆ, ਸਾਡੀ panjabi ਭਾਸ਼ਾ, ਸਾਡੇ ਪਿੰਡਾਂ ਦਾ ਜਿਹੜਾ ਪੁਰਾਣਾ ਤੌਰ ਤਰੀਕਾ ਸੀ, ਉਹ ਬਰਕਰਾਰ ਰਹੇ। ਹੋਰ ਤਾਂ ਇਹ 'ਚ ਕੁਝ ਕਰਨ ਦੀ ਜ਼ਰੂਰਤ ਨਹੀਂ ਸੀਗੀ ਜੀ, ਪਰ ਉਹ ਬਰਕਰਾਰ ਨਾ ਕਰਕੇ ਉਲਟਾ ਜਿਹੜਾ ਜੀ ਮਿਸਮੈਨੇਜ ਕਰਤਾ ਕਿ ਕਿਤੇ ਸੜਕਾਂ ਉੱਚੀਆਂ, ਕਿਤੇ ਨੀਵੀਆਂ, ਛੱਪੜ ਦੀ ਪਟਾਈ ਨਹੀਂ ਹੋਈ, ਸੀਵਰੇਜ ਦਾ ਪਾਣੀ ਪਿੰਡਾਂ 'ਚ ਘੁੰਮਣ ਲੱਗ ਗਿਆ ਤੇ ਉਹਦਾ ਕਿਸਾਨ ਦੀ ਫਸਲ ਨੂੰ ਨੁਕਸਾਨ ਹੋਣ ਲੱਗ ਗਿਆ ਤੇ ਇਹ ਧਿਆਨ ਨਹੀਂ ਦਿੱਤਾ। ਹੁਣ ਵਿਧਾਨ ਸਭਾ Nabha ਦੇ ਤਕਰੀਬਨ ਮੇਰੇ ਕੋਲ ਡਿਟੇਲ ਹੈ ਜੀ, 35-40 ਪਿੰਡਾਂ ਦੇ ਵਿੱਚ ਛੱਪੜ ਦੀ ਪਟਾਈ ਜਿਹੜੀ ਆ ਉਹ ਚੱਲ ਰਹੀ ਹੈ ਔਰ ਹਰੇਕ ਜਗ੍ਹਾ ਸਾਡੇ ਪ੍ਰਬੰਧਕ ਜਿਹੜੇ ਲੱਗੇ ਹੋਏ ਨੇ, ਮੁੱਖ ਮੰਤਰੀ ਪੰਜਾਬ ਸਰਦਾਰ Bhagwant Mann ਜੀ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਸਾਰਾ ਜਿਹੜਾ ਨਵੀਨੀਕਰਨ ਕਰ ਰਹੇ ਹਾਂ। ਮੇਰੀ ਇਹ ਤਮੰਨਾ ਕਿ ਵਿਧਾਨ ਸਭਾ Nabha ਦੇ 142 ਪਿੰਡ ਨੇ, 142 ਦੇ ਵਿੱਚ 136 ਪਿੰਡ ਜਿਹੜੇ ਨੇ ਪ੍ਰੋਪਰ ਪਿੰਡ ਨੇ ਔਰ 6 ਜਿਹੜੀਆਂ ਨੇ ਆਊਟਰ ਕਲੋਨੀਆਂ ਦੀਆਂ ਪੰਚਾਇਤਾਂ ਕੰਮ ਕਰ ਰਹੀਆਂ ਨੇ, ਕਿ ਹਰੇਕ ਪਿੰਡ ਦਾ ਜਿਹੜਾ ਛੱਪੜ ਆ ਉਹਦਾ ਨਵੀਨੀਕਰਨ ਹੋਵੇ, ਹਰੇਕ ਪਿੰਡ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਵੇ ਔਰ ਪਿੰਡ ਜਿਹੜਾ ਸੋਹਣਾ ਲੱਗੇ ਔਰ ਸੈਰ ਕਰਨ ਵਾਸਤੇ ਵੀ ਜਗ੍ਹਾ ਬਣ ਜਾਂਦੀ ਹੈ ਜੀ ਛੱਪੜ ਦੇ ਆਲੇ ਦੁਆਲੇ। ਜਦੋਂ ਪਾਣੀ ਇਹ 'ਚ ਖੜੂਗਾ ਤਾਂ ਮਾਹੌਲ ਬਣਦਾ ਇੱਕ, ਔਰ ਪਿੰਡ ਦੇ ਵਿੱਚ ਜਿਹੜਾ ਜੀ ਸੱਚੇ ਪਾਤਸ਼ਾਹ ਖਵਾਜਾ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਵੀ ਹੁੰਦੀ ਹੈ, ਸਾਰੇ ਇਕੱਠੇ ਸੈਰ ਕਰਦੇ ਨੇ, ਘੁੰਮਦੇ ਫਿਰਦੇ ਨੇ, ਸੋਹਣਾ ਪਿੰਡ ਯਾਨੀ ਕਿ ਸੋਹਣੀ।